ਅਜੇ ਤੱਕ ਪੀਨ ਆச்சு 11 ਦਿਨ ਹੋ ਗਏ ਮਤਲਬ ਕਿ ਪੋਖੜ ਤਾਲ ਉਹ ਸ਼ਾਮ ਚ ਸਿੰਘਾਂ ਨੂੰ ਅਜੇ ਤੱਕ ਕੋਈ ਸਰਕਾਰ ਦਾ ਮੈਸੇਜ ਹੀ ਨਹੀਂ ਆਇਆ ਨਾ ਕੋਈ ਰਿਸਪੌਂਸ ਦਿੱਤਾ ਉਹਨਾਂ ਨੇ ਕਿ ਵੇਖ ਕੋਸ਼ ਕਰਾਂਗੇ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਹਾਂਜੀ ਉਹਨਾਂ ਦੇ ਮਤਲਬ ਕਿ ਵਾਸ਼ਰੂਮਾਂ ਚ ਗੁਪਤ ਕੈਮਰੇ ਲਗਾਏ ਗਏ ਇਹ ਰੂਮਾਂ ਚ ਵੀ ਲਗਾਏ ਗਏ ਤ ਉਹਨਾਂ ਪ੍ਰਸ਼ਾਸਨ ਨੂੰ ਸੱਦ ਕੇ ਕੱਢੇ 27 ਕੈਮਰੇ ਸੀ ਫਿਰ ਉਹ ਪ੍ਰਸ਼ਾਸਨ ਮੰਗਦਾ ਸੀ ਕਿ ਉਹ ਦੇ ਨਹੀਂ ਰਹੇ ਅਗਲੇ ਦਿਨ ਉਹਨਾਂ ਨੇ 100 ਦੇ ਉਸ ਪ੍ਰਸ਼ਾਸਨ ਵਾਲਾ ਬੁਲਾ ਕੇ ਤੇ ਫਿਰ ਮਤਲਬ ਕਿ ਉਹਨਾਂ ਨੇ ਉਹ ਜਨਾਰੀ ਤੇ ਲਾਸੀ ਕੀਤੀ ਰੋਮਾਂ ਦੀ ਤੇ ਕੁਛ ਨਹੀਂ ਮਿਲਿਆ ਫਿਰ ਇਹਨਾਂ ਨੇ ਆਪਣੇ ਕੋਲੋਂ ਉੱਥੇ ਸਾਮਾਨ ਰੱਖ ਕੇ ਇੱਕ ਮਤਲਬ ਬੱਚਿਆਂ ਵਾਲੀ ਘਰੀ ਸੀ ਉਹਨੂੰ 스마트 ਵਾਚ ਦਾ ਨਾਮ ਦਿੱਤਾ ਇੱਕ ਮੋਬਾਈਲ ਰੱਖ ਕੇ ਫੋਟੋ ਖਿੱਚ ਕੇ ਤੇ ਵਾਇਰਲ ਕਰ ਦਿੱਤੀ ਕਿ ਇਹਨਾਂ ਕੋ ਸਾਮਾਨ ਮਿਲਿਆ ਜੋ ਕਿ ਅਗਲੇ ਦਿਨ ਉਹਨਾਂ ਦੇ ਜੇਲ੍ਹ ਸੁਪਰਡੈਂਟ ਨੇ ਮੰਨਿਆ ਵੀ ਇਹ ਸਾਮਾਨ ਸਾਡਾ ਸੀ ਇਹਨਾਂ ਦਾ ਨਹੀਂ ਸੀ ਪਤਾ ਜੀ ਅੱਜ ਚਿੱਠੀ ਵੀ ਲਿਖੀ ਗਈ ਹੈ ਐਸਜੀਪੀਸੀ ਬੰਦਾ ਹੰਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸੇ ਮੁੱਦੇ ਨੂੰ ਲੈ ਕੇ ਅੱਜ ਚਲੋ ਧੰਨਵਾਦ ਕਰਦੇ ਆਂ ਅੱਲ ਤੱਕ ਦੇ ਪ੍ਰਧਾਨ ਥਾ ਜੀ ਚਿੱਠੀ ਲਿਖੇ ਜਿੰਨੀ ਵੀ ਸ਼ਰਤੀ ਮਸਲਾ ਹੱਲ ਹੋ ਸਕਦਾ ਚੰਗਾ ਕਿਉਂਕਿ ਹਨ ਉਹਨਾਂ ਦੀ ਜਾਣਦਾ ਆ ਕਿ ਉਹ ਅੱਜ 11ਵੇਂ ਦਿਨ ਚ ਦੋ ਤਿੰਨ ਸਿੰਗ ਜਿਆਦਾ ਸੀਰੀਅਸ ਆ ਬਸੰਤ ਸਿੰਘ ਹਰਜੀਤ ਸਿੰਘ ਤੇ ਕਲਵੰਤ ਸਿੰਘ ਉਹ ਤਾਂ ਵੀਲ ਚੇਅਰ ਤੇ ਉਹਨਾਂ ਨੂੰ ਜਾਰੀਆਬਾਦੂਮ ਤੱਕ ਵੀ ਤੁਰ ਕੇ ਨਹੀਂ ਜਾ ਸਕਦੇ ਬਲੈ ਇਹ ਪੂਰਾ 3-4 ਦਿਨ ਤਨ ਹੋ ਗਏ ਭੁਖੜ ਹੜਤਾਲ ਤੇ ਬੈਠੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇਦਾ ਤੁਹਾਨੂੰ ਮਿਲਣ ਜਾਂ ਕੋਈ ਗੱਲਬਾਤ ਹੋਈ ਤੁਹਾਡੀ ਨਾਲ ਕਿਸੇ ਨਾਲ ਨਹੀਂ ਜੀ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਮੀਟਿੰਗ ਰੱਖੀ ਸੀ ਉਹਨਾਂ ਨੇ ਤੇ ਉਹ ਤੇ ਜਿੱਦਾਂ ਸਾਨੂੰ ਮੁਖੌਲ ਜੇ ਕੀਤਾ ਸੀ ਤੇ ਉਹ ਕੋਈ ਉਹਦਾ ਸੱਟਾ ਨਹੀਂ ਨਿਕਲਿਆ 5 ਦਿਨ ਹੋ ਗਏ ਸਾਨੂੰ ਵੀ ਭੁਖੜ ਹੜਤਾਲ ਤੇ ਜਿੰਨੇ ਵੀ ਐਨਐਸਐ ਵਾਲੇ ਨੇ ਵਾਪੇ ਉਹਨੂੰ ਕੋਈ ਨਹੀਂ ਅਜੇ ਰਿਸਪਾਂਸ ਆਇਆ ਮੈਂ ਭੁਖੜਤਾਲ ਜਾਰੀ ਰੋਗੀ ਸੀ ਤਰ੍ਹਾਂ ਹਾਂਜੀ ਉਹਨਾਂ ਚ ਜਾਰੀ ਰੋਗੇ ਜਿਨਾਂ ਚ ਸਾਡੇ ਬੱਚਿਆਂ ਨੂੰ ਇਹਦਾ ਤਬਦੀਲ ਨਹੀਂ ਕਰਦੀ ਇੱਕੀ ਹਾਡੀ ਮੰਗਾ ਜੇਲ੍ਹ ਜੇਲ੍ਹ ਤਬਦੀਲ ਦੀ ਆ ਕੋਈ ਨਹੀਂ ਇਹ ਹੱਡਾ ਕਰਨ ਦੇ ਪੂਰਾ ਤੇ ਜਿਹੜੇ ਬੱਚੇ ਭੁਖੜਤਾਲ ਦੇ ਅਸੀਂ ਵੀ ਉਹ ਨਹੀਂ ਦੇ ਜਾਰੀ ਰੱਖਾਂਗੇ ਸਤਿ ਸ਼੍ਰੀ ਅਕਾਲ ਜੀ ਮੈਂ ਮਿਸਿਸ ਦਰਜੀਤ ਕਲ ਸੀ ਉਹਨੇ ਦਿਬਰੂਗੜਾ ਅਸਾਮ ਤੋਂ ਹੋ ਕੇ ਆਈਆਂ ਫਰਡੇ ਨੂੰ ਜਿਹੜਾ ਇਨਸੀਡੈਂਟ ਹੋਇਆ ਹੈ ਸਾਰਿਆਂ ਨੂੰ ਪਤਾ ਹੀ ਹੈ ਜਿੱਦਾਂ ਭਾਈ ਸਾਹਿਬ ਦੇ ਬੈਰਕ ਔਰ ਬਾਥਰੂਮਾਂ ਵਿੱਚੋਂ ਕੈਮਰੇ ਫੜੇ ਗਏ ਆ ਉਹਨਾਂ ਨੂੰ ਸ਼ਾਮ ਨੂੰ ਉਹਨਾਂ ਨੇ ਚੈੱਕ ਕੀਤਾ ਉਹਨਾਂ ਦੇ ਕਮਰੇ 'ਚ ਕੁਝ ਲਾਈਟ ਨਹੀਂ ਜਲ ਰਹੀ ਸੀ ਜਦੋਂ ਖੋਲਿਆ ਚੈੱਕ ਕੀਤਾ ਤਾਂ ਉਹਦੇ ਵਿੱਚ ਸਪਾਈ ਕੈਮਰਾ ਲੱਗੇ ਹੋਏ ਉਹਨਾਂ ਨੇ ਬਾਥਰੂਮ ਚੈੱਕ ਕੀਤਾ ਉਧਰੋਂ ਵੀ ਇੱਕ ਸਪਾਈ ਕੈਮਰਾ ਫੜਿਆ ਗਿਆ ਉਹਨਾਂ ਨੇ ਜੇਲ੍ਹ ਤੋਂ ਸੁਪਰਡਿਟੈਂਡੈਂਟ ਨੂੰ ਔਰ ਡੀਸੀ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕੈਮਰੇ ਉਤਰਵਾਏ ਕਿ ਉਹ ਸਪਾਈ ਕੈਮਰੇ ਲੱਗੇ ਹੋ ਉਹ ਤੋਂ ਉਹ ਕਹਿੰਦੇ ਸਾਡੀ ਤਾਂ ਨੋਲੇਜ ਵਿੱਚ ਹੀ ਨਹੀਂ ਹੈ ਉਸੇ ਟਾਈਮ ਸਾਰੇ ਸਿੰਘਾਂ ਨੇ ਡੀਸੀ ਸਰ ਨੂੰ ਇਹ ਦੇਖੋ ਤਰੀਕ ਲਿਖੀ ਹੋਈ ਹੈ 16 3 ਇੱਕ ਲੈਟਰ ਲਿਖਿਆ ਹੈ ਕਿ ਅਸੀਂ ਸਾਡੇ ਬੈਰਕ ਵਿੱਚੋਂ ਕੈਮਰਾ ਲਿਖੇ ਸਪਾਈ ਕੈਮਰਾ ਮਿਲੇ ਹੈ ਬਾਥਰੂਮਾਂ ਵਿੱਚੋਂ ਜਿੱਦੇ ਵਿੱਚ ਉਹਨਾਂ ਦੇ ਕੈਮਰਾ ਦੇ ਵਿਦ ਸੀਰੀਅਲ ਨੰਬਰ ਤੱਕ ਲਿਖੇ ਹੋਇਆ ਜਿਹੜੇ ਡੀਸੀ ਸਾਹਿਬ ਨੂੰ ਪੇਜਿਆ ਗਿਆ ਸਾਰੇ ਸਿੰਘਾਂ ਦੀ ਤਰਫੋਂ ਇਸ ਲੈਟਰ ਦਾ ਕਿਤੇ ਕੋਈ ਜ਼ਿਕਰ ਨਹੀਂ ਇਸ ਜਦ ਕੈਮਰੇ ਫੜੇ ਗਏ ਆ ਇਸ ਨੂੰ ਕਾਊਂਟਰ ਕਰਨ ਵਾਸਤੇ ਨੈਕਸਟ ਡੇ ਅਸਾਮ ਤੋਂ ਉਹਨਾਂ ਨੇ ਇੱਕ ਟਵੀਟ ਕਰਤਾ ਕਿ ਜੀ ਇਹਨਾਂ ਦੀ ਕਮਰੇ ਦੀ ਤਲਾਸ਼ੀ ਲਈ ਗਈ ਜਿਹਦੇ ਵਿੱਚ ਉਹ ਉਹ ਛੋਟੀ ਜੀ ਬੱਚਿਆਂ ਦੀ ਕਿਹੜੀ ਖੜੀ ਹੈ ਉਹਨੂੰ 스마트 ਵਾਚ ਦੱਸਤਾ ਕੁਝ ਫੋਨ ਫੜੇ ਜਿਹੜੇ ਉਹਨਾਂ ਨੇ ਖੁਦ ਹੀ ਪਲਾਂਟ ਕੀਤੇ ਕਿਉਂਕਿ ਉਹਨਾਂ ਦੀ ਪੋਲ ਖੁੱਲ ਗਈ ਸੀ ਕਿ ਉਹਨਾਂ ਨੇ ਕੈਮਰੇ ਲਗਾਏ ਤਾਂ ਉਹਨੂੰ ਕਿਦਾਂ ਕਾਊਂਟਰ ਕਰਨਗੇ ਉਹਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਨੇ ਨਵੇਂ ਐਵੀਡੈਂਸ ਇਹਦਾ ਉਸਨੇ ਆ ਸਾਹਮਣੇ ਕਿਸੇ ਨੇ ਚਿੱਠੀ ਨੇ ਜ਼ਿਕਰ ਕੀਤਾ ਹੈ ਜਿਹੜੀ ਡੀਸੀ ਸਾਹਿਬ ਨੂੰ ਲਿਖੀ ਗਈ ਹੈ ਮੈਂ ਜੇਲ ਪ੍ਰਸ਼ਾਸਨ ਤੋਂ ਲੈ ਕੇ ਆਈਆਂ ਇਥੇ ਉਹਨਾਂ ਦੀ ਸਟੈਂਪ ਵੀ ਲੱਗੀ ਹੋਈ ਆ ਜੇਲ੍ਹ ਦੀ ਸੈਂਟਰਲ ਜੇਲ੍ਹ ਦੀ ਮਨੁੱਖੀ ਅਧਿਕਾਰ ਹੁੰਦੇ ਆ ਤੁਸੀਂ ਕਿਸੇ ਦੇ ਪੈਰਕ ਦੇ ਬਾਹਰ ਲੱਗੇ ਹੋਇਆ ਬਲੈਕਨ ਪੈਰਕ ਦੇ ਅੰਦਰ ਔਰ ਬਾਥਰੂਮਾਂ 'ਚ ਕੈਮਰੇ ਲਗਾਉਣ ਦਾ ਕੀ ਮਤਲਬ ਹੈ ਜਦੋਂ ਜਿੱਦਾਂ ਹੀ ਸਿੰਘਾਂ ਨੂੰ ਪਤਾ ਚੱਲਿਆ ਕਿ ਕੈਮਰੇ ਲੱਗੇ ਹੋਇਆ ਸਪਾਈ ਕੈਮਰੇ ਉਹਨਾਂ ਨੇ ਲਾਏ ਆ ਉਹਦੇ ਬਾਅਦ ਸ਼ਾਮ ਤੋਂ ਹੀ ਸਾਰੇ ਸਿੰਘਾਂ ਨੇ ਭੁਖੜ ਹੜਤਾਲ ਕਰਦੀ ਸ਼ੁਰੂ ਕਿ ਸਾਨੂੰ ਉਹਨੇ ਅੱਧੇ ਸੇਫ ਨਹੀਂ ਹੈ ਕਿਉਂਕਿ ਜੇਲ੍ਹ ਪ੍ਰਸ਼ਾਸਨ ਕਹਿ ਰਿਹਾ ਕਿ ਸਾਡੀ ਨੌਲੇਜ ਵਿੱਚ ਨਹੀਂ ਹੈ ਕਿ ਕੈਮਰਾ ਇਹ ਕਿੰਨੇ ਲਾਇਆ ਜਦ ਜੇਲ੍ਹ ਪ੍ਰਸ਼ਾਸਨ ਨੂੰ ਨਹੀਂ ਪਤਾ ਕੈਮਰੇ ਕਿੱਥੇ ਲੱਗੇ ਤਾਂ ਉਹਨਾਂ ਦੇ ਸਿੰਘਾਂ ਦੇ ਖਾਣੇ ਵਿੱਚ ਕਿਸੇ ਵੀ ਚੀਜ਼ ਮਿਲਾ ਕੇ ਕੋਈ ਵੀ ਚੀਜ਼ ਕੁਝ ਵੀ ਦੇ ਸਕਦੇ ਸਾਡੇ ਸਿੰਘਾਂ ਦਾ ਨੁਕਸਾਨ ਹੋ ਸਕਦਾ ਹੈ ਉਹਨਾਂ ਨੇ ਕੀ ਮੰਗ ਹੁਣ ਅੱਜ ਦੇਖ ਲਓ 11 ਦਿਨ ਹੋ ਗਏ ਪਿਛਲੇ ਸ਼ੁੱਕਰਵਾਰ ਤੋਂ ਸਿੰਘ ਪੂਖੜ ਤਾਲ ਤੇ ਨੇ ਚਾਚਾ ਜੀ ਦੀ ਔਰ ਬਸੰਤ ਸਿੰਘ ਪਾਜੀ ਰਾਉ ਕੇ ਪਾਈ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਕਿਸੇ ਵੀ ਟਾਈਮ ਕਿਸੇ ਵੀ ਸਿੰਘ ਨੂੰ ਕੁਝ ਵੀ ਹੋ ਸਕਦਾ ਕਿਉਂਕਿ ਉਹ ਜਲ ਵੀ ਨਹੀਂ ਛੱਕ ਰਿਹਾ ਲੇਕਿਨ ਪ੍ਰਸ਼ਾਸਨ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਇਹ ਉਹਨਾਂ ਦੇ ਸਿੰਘਾਂ ਨੇ ਕੀ ਮੰਗ ਕੀਤੀ ਉਹ ਸਿਰਫ ਇੱਕ ਮੰਗ ਤੇ ਕਹਿ ਰਹੇ ਆ ਅੜੇ ਕਿ ਐਨਐਸਏ ਖਤਮ ਹੋਣ ਵਾਲੀ ਹੈ 18 ਮਾਰਚ ਨੂੰ ਹੁਣ 2-3 ਹਫ਼ਤੇ ਰਹਿ ਗਏ ਆ ਅਸੀਂ ਉੱਥੇ ਸੇਫ ਫੀਲ ਨਹੀਂ ਕਰਦੇ ਸਾਨੂੰ ਪੰਜਾਬ ਦੀ ਜੇਲ੍ਹਾਂ ਵਿੱਚ ਲਿਆਓ ਜਦ ਤੁਸੀਂ ਇੱਥੇ ਲੈ ਕੇ ਆਓਗੇ ਉਦੋਂ ਹੀ ਉਹਨਾਂ ਦੀ ਭੁਖੜਦਾਲ ਟੁੱਟਣੀ ਆ ਅੱਜ ਤੋਂ ਪਹਿਲਾਂ ਵੀ ਐਨਐਸਏ ਵਿੱਚ ਸਿੰਘ ਪੰਜਾਬ ਵਿੱਚ ਫੜੇ ਗਏ ਨਾ ਉਹਨਾਂ ਨੂੰ ਪੰਜਾਬ ਦੀ ਜੇਲਾਂ ਵਿੱਚ ਹੀ ਰੱਖਿਆ ਗਿਆ ਇਹਨਾਂ ਸਿੰਘਾਂ ਨੂੰ ਇੱਥੋਂ 2300 ਕਿਲੋਮੀਟਰ ਦੂਰ ਲਿਜਾ ਕੇ ਉੱਥੇ ਕਿਉਂ ਰੱਖਿਆ ਗਿਆ ਦੇਖੋ ਜੀ ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜੇ ਭਾਈ ਅਮਰਿਤਪਾਲ ਸਿੰਘ ਦਾ ਜੋ ਇਸ ਵਕਤ ਇਹ ਮਸਲਾ ਚੱਲ ਰਿਹਾ ਹੈ ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦੀ ਗੱਲ ਹੈ ਤੇ ਹਿਊਮਨ ਰਾਈਟ ਕਮਿਸ਼ਨ ਵੱਲੋਂ ਅੱਜ ਅਸੀਂ ਇਹਨਾਂ ਦੀ ਬੁੱਕ ਦੇ ਵਿੱਚ ਇਹਨਾਂ ਦੇ ਨਾਮ ਇੱਥੇ ਹਾਜ਼ਰ ਹੈ ਮੈਨੂੰ ਲੱਗਦਾ ਕਿ ਇਸ ਮਸਲੇ ਨੂੰ ਸਿਰਫ ਇੱਕ ਸਿੱਖਾਂ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ ਕਿਉਂਕਿ ਇਹ ਇੱਕ ਇਨਸਾਨੀਅਤ ਦਾ ਮਸਲਾ ਵੀ ਹੈ ਔਰ ਮਨੁੱਖੀ ਹੱਕਾਂ ਦਾ ਮਸਲਾ ਵੀ ਹੈ ਕਿਉਂਕਿ ਇਹਨਾਂ ਦੀ ਜੋ ਮਾਪਿਆਂ ਦੀ ਮੰਗ ਹੈ ਕਿ ਅਸਾਮ ਜੇਲ੍ਹ ਦੇ ਵਿੱਚ ਜੋ ਸਾਡੇ ਸਿੰਘ ਬੈਠੇ ਨੇ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ 'ਚ ਤਬਦੀਲ ਕੀਤਾ ਜਾਵੇ ਔਰ ਮੈਨੂੰ ਲੱਗਦਾ ਕਿ ਇਹਨਾਂ ਦੀ ਮੰਗ ਬਿਲਕੁਲ ਜਾਇਜ਼ ਵੀ ਹੈ ਕਿਉਂਕਿ ਜਿਵੇਂ ਇਹਨਾਂ ਨੇ ਉੱਥੇ ਦੱਸਿਆ ਕਿ ਜੇਲ੍ਹ ਦੇ ਵਿੱਚ ਜੋ ਹੈ ਕੈਮਰੇ ਲੱਗੇ ਨੇ ਔਰ ਜਦੋਂ ਇਹਨਾਂ ਨੇ ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਸਾਡੀ ਨੌਲੇਜ ਦੇ ਵਿੱਚ ਵੀ ਨਹੀਂ ਹੈ ਕਿ ਇੱਥੇ ਕੈਮਰੇ ਤੇ ਜੇਕਰ ਅਗਰ ਜੇਲ ਪ੍ਰਸ਼ਾਸਨ ਦੀ ਨੌਲੇਜ ਜੈ ਨਹੀਂ ਹੈਗਾ ਕਿ ਕੈਮਰਾ ਲੱਗੇ ਅਗਰ ਕੱਲ ਉੱਥੇ ਉਹਨਾਂ ਦੇ ਨਾਲ ਕੁਝ ਵੀ ਅਭੀ ਨਭੀ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੀ ਜੇਲ ਪ੍ਰਸ਼ਾਸਨ ਜ਼ਿੰਮੇਵਾਰ ਨਹੀਂ ਹੈ ਸਭ ਤੋਂ ਪਹਿਲੀ ਤਾਂ ਇਥਾ ਗੱਲ ਗੱਲ ਹੈਗੀ ਜੀ ਸਟੇਟ ਸਟੇਟ ਗਵਰਨਮੈਂਟ ਦੀ ਕਿ ਪਹਿਲੇ ਤਾਂ ਐਨਐਸਏ ਲਗਾ ਕੇ ਇਹਨਾਂ ਬੱਚਿਆਂ ਨੂੰ ਤੁਸੀਂ ਆਸਾਮ ਭੇਜ ਦਿੰਦੇ ਹੋ ਔਰ ਅੱਜ ਜਦ ਅਗਰ ਸੈਂਟਰ ਨਾਲ ਗੱਲ ਕੀਤੀ ਜਾਵੇਗੀ ਤਾਂ ਸੈਂਟਰ ਦਾ ਪਹਿਲਾ ਹੀ ਇਹ ਗੱਲ ਹੋਣੀ ਹੈ ਉਹਨਾਂ ਦੀ ਏਕਸਕਿਊਜ਼ ਹੋਣੀ ਹੈ ਕਿ ਸਵੇਰ ਸਰਕਾਰ ਵੱਲੋਂ ਲਿਖਤੀ ਦਿੱਤਾ ਜਾਵੇ ਕਿ ਇਹਨਾਂ ਨੂੰ ਇੱਧਰ ਤਬਦੀਲ ਕੀਤਾ ਜਾਵੇ ਤਾਂ ਇੱਥੇ ਭਗਵੰਤ ਮਾਨ ਜੀ ਜਿਨ੍ਹਾਂ ਨੇ ਪਹਿਲੇ 1 ਮਹੀਨਾ ਪਹਿਲੇ ਜੇਲ੍ਹਾਂ ਸਾਫ਼ ਕਰਵਾਤੀਆਂ ਸੀ ਆਸਾਮ ਦੀਆਂ ਅੱਜ ਅਗਰ ਉਹ ਬੱਚੇ ਜੇਲ੍ਹਾਂ ਦੇ ਵਿੱਚ ਕੋਈ ਉਹਨਾਂ ਪ੍ਰੋਬਲਮਸ 'ਚ ਨਹੀਂ ਤੇ ਅੱਜ ਸੀਐਮ ਦੀ ਡਿਊਟੀ ਬਣਦੀ ਹੈ ਕਿ ਆ ਸੀਐਮ ਲਿਖ ਕੇ ਦਵੇ ਮੂਹਰੇ ਲਾ ਕੇ ਕਿ ਪੰਜਾਬ ਦੇ ਬੱਚੇ ਪੰਜਾਬ ਦੇ ਵਿੱਚ ਤਬਦੀਲ ਕੀਤੇ ਜਾਣ ਦੂਸਰੀ ਗੱਲ ਜਾਦੀ ਇਹ ਬੁਲਾਇਆ ਗਿਆ ਸੀਐਮ ਸਾਹਿਬ ਵੱਲੋਂ ਕਿ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਰੱਖਣੀ ਹੈ ਇਹਨਾਂ ਨੂੰ ਬੁਲਾ ਕੇ ਉੱਥੇ ਮਜ਼ਾਕ ਕੀਤਾ ਗਿਆ ਉਸ ਤੋਂ ਬਾਅਦ ਨਾ ਸੀਐਮ ਮਿਲੇ ਹੈ ਨਾ ਸੈਕਟਰੀ ਮਿਲੇ ਨੇ ਜੋ ਕਿ ਇੱਥੇ ਬਹੁਤ ਵੱਡੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਉਸ ਨੂੰ ਰੋਕਣਾ ਪਵੇਗਾ